650 ਮਿਲੀਅਨ ਦੇ ਨੇੜੇ ਤੇੜੇ ਤੁਸੀਂ ਇੱਥੇ ਪ੍ਰੋਜੈਕਟ ਲੈ ਕੇ ਆਏ ਆ, ਇੰਨਾ ਪੈਸਾ ਆਪਣੀ ਰਾਈਡਿੰਗ ਦੇ ਵਿੱਚ। ਕੀ ਤੁਹਾਨੂੰ ਲੱਗਦਾ ਕਿ ਪਿਛਲੇ 3 ਸਾਲਾਂ ਦੇ ਵਿੱਚ ਤੁਸੀਂ ਕਿਹੜੀ ਪ੍ਰੋਜੈਕਟ ਜਾਂ ਕਿਹੜੀ ਡਿਵੈਲਪਮੈਂਟ ਹੋਈ ਹੈ ਜਿਹੜੀ ਪਹਿਲਾਂ ਨਹੀਂ ਹੋਈ ਸੀ?
ਉਹ 2 ਮਿਲੀਅਨ ਦੀ ਇਨਵੈਸਟਮੈਂਟ ਸੀਗੀ, ਪਰ 200 ਮਿਲੀਅਨ ਦਾ ਉਹਦਾ ਰਿਜ਼ਲਟ ਹੁੰਦਾ ਆ ਇਕਨੋਮਿਕ ਐਕਟੀਵਿਟੀ ਦਾ।
ਅੱਛਾ ਜੀ।
ਸੋ ਬਾਕੀ ਕਾਰਗੋ ਐਕਸਪੈਂਸ਼ਨ ਜਿਹੜੀ ਏਅਰਪੋਰਟ ਤੇ, ਜੇ ਆਪਾਂ ਪੋਰਟ ਨੂੰ ਵੱਡਾ ਕਰਦੇ ਆ, ਸਮਾਨ ਜਿਹੜਾ ਆਉਣਾ ਆ ਉਹ ਰੱਖਣਾ ਕਿੱਥੇ ਆ? ਸੋ ਸਟੋਰੇਜ ਐਕਸਪੈਂਸ਼ਨ ਦੀ ਲੋੜ ਸੀ।
ਮਨੀ ਲਾਂਡਰਿੰਗ ਜਾਂ ਡਰੱਗਸ ਬਹੁਤ ਵੱਡਾ ਇਸ਼ੂ ਹੈ, ਕੱਲਾ ਰਿਚਮੰਡ ਦਾ ਤੁਹਾਡੀ ਰਾਈਡਿੰਗ ਦਾ ਨਹੀਂ, ਹਰ ਇੱਕ ਥਾਂ ਦੇ ਉੱਤੇ ਇਸ ਤਰ੍ਹਾਂ ਦੇ ਇਸ਼ੂਜ਼ ਨੇ। ਇਹਦੇ ਲਈ ਤੁਹਾਨੂੰ ਲੱਗਦਾ ਕਿ ਕੁਝ ਲਿਬਰਲਸ ਦੀ ਇਸ ਟਰਮ ਦੇ ਵਿੱਚ ਕੁਝ ਕੀਤਾ ਗਿਆ?
ਇਹ ਚੇਂਜ ਦੇ ਨਾਲ ਮੋਸਟ ਇੰਪੋਰਟੈਂਟ ਚੀਜ਼ ਇਹ ਸੀ ਵੀ ਕੋਈ ਕਾਬਲ ਬੰਦਾ ਆ ਕੇ ਇਸ ਕੰਮ ਦੇ ਵਿੱਚ ਧਿਆਨ ਦੇ ਸਕਣ, ਤਾਂ ਮਾਰਕ ਕਾਰਨੀ ਸਾਹਿਬ, ਤੁਹਾਨੂੰ ਜਿੱਦਾਂ ਮੈਂ ਕਹਿ ਕੇ ਹਟਿਆ, he is the best person for that job. ਸਾਲ ਪਹਿਲਾਂ ਕਿਹਾ ਵੀ ਮੈਨੂੰ 37,000 ਲੇਬਰ ਮਾਰਕੀਟ ਵਰਕਰਸ ਦੀ ਲੋੜ ਆ, ਇਮੀਗ੍ਰੈਂਟ ਵਰਕਰਸ। ਸੋ ਫਿਰ ਫੈਡਰਲ ਗਵਰਨਮੈਂਟ ਅਪਰੂਵ ਕਰੂਗੀ ਗਾਹਾਂ ਹਰ ਇੱਕ ਸੈਕਟਰ ਦੇ ਹਿਸਾਬ ਨਾਲ, ਜਿੱਦਾਂ ਉਹਨਾਂ ਨੇ ਸਾਨੂੰ ਦੱਸਣਾ ਡਾਟਾ, ਉਹਨਾਂ ਦਾ ਡਾਟਾ ਸਾਨੂੰ ਦੱਸਦਾ ਆ। ਜੇ ਆਪਾਂ ਇਕਨੋਮੀ ਨੂੰ ਵਧਾਉਣਾ ਆ, ਆਪਾਂ ਨੂੰ ਇਮੀਗ੍ਰੇਸ਼ਨ ਦੇ ਉਹਦੇ ਨਾਲ ਨਾਲ ਵਧੂਗੀ। ਹਾਊਐਵਰ, ਉਹ ਸਕਿੱਲ ਦੇ ਮੁਤਾਬਿਕ ਆਪਾਂ ਨੂੰ ਬਹੁਤ ਕੇਅਰਫੁਲ ਰਹਿਣਾ ਪੈਣਾ ਵੀ ਉਹਨਾਂ ਲਈ ਜੌਬ ਹੋਊਗੀ ਤਾਂ ਸਕਿੱਲ ਉਹਨਾਂ ਦੇ ਯੂਜ਼ ਹੋਣਗੇ।
ਲਾਈਨ ਵਿੱਚ ਬਹੁਤ ਬਹੁਤ ਸਵਾਗਤ। ਦੋਸਤੋ, ਆਮ ਤੌਰ ਤੇ ਇਸ ਪ੍ਰੋਗਰਾਮ ਦੇ ਵਿੱਚ ਅਸੀਂ ਕੈਨੇਡਾ ਦੀ ਅਪਡੇਟ ਤੁਹਾਡੇ ਨਾਲ ਸਾਂਝੀ ਕਰਦੇ ਹਾਂ, ਜੋ ਅੱਜ ਦੀਆਂ ਖਬਰਾਂ ਹੁੰਦੀਆਂ ਉਹ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਪਰ ਅੱਜ ਅਸੀਂ ਖਾਸ ਤੌਰ ਦੇ ਉੱਤੇ ਬੇਨਤੀ ਕੀਤੀ ਹੈ ਪਰਮ ਬੈਂਸ ਉਹਨਾਂ ਨੂੰ, ਜਿਹੜੇ ਮੈਂਬਰ ਪਾਰਲੀਮੈਂਟ ਨੇ ਰਿਚਮੰਡ ਈਸਟ, ਸਟੀਵਸਟਨ ਰਿਚਮੰਡ ਈਸਟ ਤੋਂ। ਉਹਨਾਂ ਦੇ ਨਾਲ ਅਸੀਂ ਉਹਨਾਂ ਨੂੰ ਬੇਨਤੀ ਕੀਤੀ ਹੈ ਕਿ ਸਾਡੇ ਨਾਲ ਗੱਲਬਾਤ ਕਰਕੇ ਥੋੜ੍ਹੀ ਜਿਹੀ ਇਸ ਵੇਲੇ ਰਾਈਡਿੰਗ ਦੀ ਕੀ ਸਿਚੁਏਸ਼ਨ ਆ, ਕੈਨੇਡਾ ਪੱਧਰ ਦੇ ਉੱਤੇ ਜਿਹੜੀ ਲੀਡਰ ਤਬਦੀਲੀ ਹੋਈ ਆ ਲਿਬਰਲ ਪਾਰਟੀ ਦੇ ਵਿੱਚ, ਉਹਦੇ ਨਾਲ ਕੀ ਹੋਊਗਾ, ਜਾਂ ਹੁਣ ਇਲੈਕਸ਼ਨ ਨੇੜੇ ਆ ਰਹੀ ਆ ਤੇ ਇਹਦੇ ਪ੍ਰਤੀ ਰਣਨੀਤੀ ਕੀ ਹੈ, ਅੰਤਰਰਾਸ਼ਟਰੀ ਪੱਧਰ ਦੇ ਉੱਤੇ ਜਿਸ ਤਰ੍ਹਾਂ ਕੈਨੇਡਾ ਇਸ ਵੇਲੇ ਇਹਦਾ ਸਟੈਂਡ ਕੀ ਹੋਊਗਾ, ਇਹਨਾਂ ਕੁਝ ਮੁੱਦਿਆਂ ਦੇ ਉੱਤੇ ਅਸੀਂ ਪਰਮ ਬੈਂਸ ਉਹਨਾਂ ਨਾਲ ਗੱਲਬਾਤ ਕਰਨ ਦੇ ਲਈ ਅੱਜ ਹਾਜ਼ਰ ਹੋਏ ਹਾਂ। ਬੈਂਸ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ। ਜੀ ਆਇਆਂ ਨੂੰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਐਂਡ ਬਹੁਤ ਮਿਹਰਬਾਨੀ ਮੈਨੂੰ ਮੌਕਾ ਦਿੱਤਾ ਤੁਸੀਂ ਆਪਣੇ ਪ੍ਰੋਗਰਾਮ ਤੇ ਆਉਣ ਦਾ।
ਸਭ ਤੋਂ ਪਹਿਲਾਂ ਅਸੀਂ ਤੁਹਾਡੀ ਰਾਈਡਿੰਗ ਤੋਂ ਸ਼ੁਰੂ ਕਰਦੇ ਹਾਂ। 650 ਮਿਲੀਅਨ ਦੇ ਨੇੜੇ ਤੇੜੇ ਤੁਸੀਂ ਇੱਥੇ ਪ੍ਰੋਜੈਕਟ ਲੈ ਕੇ ਆਏ ਆ, ਇੰਨਾ ਪੈਸਾ ਆਪਣੀ ਰਾਈਡਿੰਗ ਦੇ ਵਿੱਚ। ਕੀ ਤੁਹਾਨੂੰ ਲੱਗਦਾ ਕਿ ਪਿਛਲੇ 3 ਸਾਲਾਂ ਦੇ ਵਿੱਚ ਤੁਸੀਂ ਕਿਹੜੀ ਪ੍ਰੋਜੈਕਟ ਜਾਂ ਕਿਹੜੀ ਡਿਵੈਲਪਮੈਂਟ ਹੋਈ ਹੈ ਜਿਹੜੀ ਪਹਿਲਾਂ ਨਹੀਂ ਹੋਈ ਸੀ?
ਖਾਸ ਕਰਕੇ ਜਿੱਦਾਂ ਜਦੋਂ ਆਪਾਂ ਦੇਖੀਏ 2021 ਤੋਂ ਜਦੋਂ ਇਲੈਕਸ਼ਨ ਹੋਈ ਸੀ, ਉਸ ਟਾਈਮ ਆਪਾਂ ਕੋਵਿਡ ਤੋਂ ਬਾਹਰ ਆ ਰਹੇ ਸੀ।
ਜੀ ਜੀ।
ਸੋ ਉਹਦੀਆਂ ਉਹ ਚੈਲੰਜਸ ਉਦੋਂ ਇਹ ਸੀ ਵੀ ਅਪ ਸਪਲਾਈ ਚੇਨ ਦੀ, ਤੁਹਾਨੂੰ ਚੇਤਾ ਹੋਊਗਾ ਸਾਰਿਆਂ, ਉਹਦੇ ਨਾਲ ਆਪਣੀ ਮਹਿੰਗਾਈ ਵੱਧ ਗਈ ਜਿਹੜੇ ਗੁੱਡਸ ਸੀਗੇ।
ਜੀ ਜੀ ਜੀ
ਸੋ ਉਹਦੇ ਨਾਲ ਜਿਹੜੇ ਆਪਣੀ ਸਪਲਾਈ ਚੇਨ ਦੇ ਕੋਰੀਡੋਰ ਜਿਹਨੂੰ ਸੱਦਦੇ ਆ, ਰੇਲ, ਸੀ ਐਂਡ ਏਅਰ, ਉਹਦੇ ਨਾਲ ਐਡਵਾਂਸਮੈਂਟਸ, ਐਨਹਾਂਸਮੈਂਟਸ ਕਰਨੀਆਂ ਸੀਗੀਆਂ। ਸੋ ਐਕਸਪੈਂਡ ਕਰਨਾ ਸੀ। ਸੋ ਕਾਰਗੋ ਦੀ ਐਕਸਪੈਂਸ਼ਨ ਹੋਈ। ਉਹਦੇ ਨਾਲ ਨਾਲ ਆਪਣਾ ਜਿਹੜਾ ਪੋਰਟ ਸੀ, ਉਹਦੀ ਡਿਸੀਜਨ ਬਣੀ ਗਈ ਸੀ ਉਦੋਂ ਵੀ 7 ਗੁਣਾ ਜਿਹੜਾ ਵੱਡਾ ਕਰਨਾ ਉਹ ਹੋਊਗਾ। ਪਰ ਰਿਚਮੰਡ ਦਾ ਉਹਦੇ ਵਿੱਚ ਇੱਦਾਂ ਨਹੀਂ ਹੋ ਸਕਦਾ ਵੀ ਤੁਸੀਂ ਇੱਕ ਪੋਰਟ ਨੂੰ ਐਕਸਪੈਂਡ ਕਰੋ, ਕਰਕੇ ਰਿਚਮੰਡ ਇੱਕ ਹਿੱਸਾ ਹੈ ਟ੍ਰਾਂਜ਼ਿਟ ਦਾ ਕੋਰੀਡੋਰ ਆ, ਏਅਰਪੋਰਟ ਨੂੰ ਵੀ ਜਾਣਾ, ਰੇਲ 'ਤੇ ਵੀ ਜਾਣਾ, ਤਾਂ ਬਾਕੀ ਆਪਣੇ ਜਿਹੜਾ ਰਿਵਰ ਜਿਹੜਾ ਆਪਣਾ ਉਹ ਖਾਸ ਕਰਕੇ ਟਰਮੀਨਲ ਸਾਡਾ ਰਿਚਮੰਡ ਦੇ ਵਿੱਚ ਉੱਥੇ ਵੀ ਹੈਗਾ ਆ।
ਹੂੰ ਪੋਰਟ ਤੇ। ਹੂੰ
ਸੋ ਉਹਦੇ ਲਈ ਜੋ ਇੱਕ ਡਰੈਜਿੰਗ ਪ੍ਰੋਜੈਕਟ ਸੀ, ਜਿਹੜਾ ਪਾਣੀ ਦੇ ਵਿੱਚੋਂ ਜਿਹੜਾ ਸੈਂਡ ਆ ਉਹ ਕੱਢਣਾ, ਕਰਕੇ ਸ਼ਿਪ ਫਿਰ ਖੜ੍ਹੇ ਹੋ ਜਾਂਦੀ ਸੀ, ਫਿਸ਼ਿੰਗ ਬੋਟਸ ਖੜ੍ਹੀਆਂ ਹੋ ਜਾਂਦੀਆਂ ਸੀ, ਦਿਸ ਐਂਡ that. ਸੋ ਉਹ ਸੀ ਇੱਕ ਬਹੁਤ ਵੱਡਾ ਸਪਲਾਈ ਚੇਨ ਕੋਰੀਡੋਰ ਕਰਕੇ ਇਨਵੈਸਟਮੈਂਟ। ਵੈਸੇ ਉਹ ਜੇ ਮੈਂ ਇੱਕ ਐਗਜ਼ਾਮਪਲ ਦੇਵਾਂ ਉਹਦਾ, ਉਹ 2 ਮਿਲੀਅਨ ਦੀ ਇਨਵੈਸਟਮੈਂਟ ਸੀਗੀ, ਪਰ 200 ਮਿਲੀਅਨ ਦਾ ਉਹਦਾ ਰਿਜ਼ਲਟ ਹੁੰਦਾ ਆ ਇਕਨੋਮਿਕ ਐਕਟੀਵਿਟੀ ਦਾ।
ਅੱਛਾ ਜੀ।
ਸੋ ਬਾਕੀ ਕਾਰਗੋ ਐਕਸਪੈਂਸ਼ਨ ਜਿਹੜੀ ਏਅਰਪੋਰਟ 'ਤੇ, ਜੇ ਆਪਾਂ ਪੋਰਟ ਨੂੰ ਵੱਡਾ ਕਰਦੇ ਆ, ਸਮਾਨ ਜਿਹੜਾ ਆਉਣਾ ਆ ਉਹ ਰੱਖਣਾ ਕਿੱਥੇ ਆ? ਸੋ ਸਟੋਰੇਜ ਐਕਸਪੈਂਸ਼ਨ ਦੀ ਲੋੜ ਸੀ। ਇਹਦੇ ਨਾਲ ਨਾਲ ਛੋਟੀਆਂ ਪ੍ਰੋਜੈਕਟਸ ਵੀ ਸੀ, ਗਰਾਊਂਡ ਸੌਕਰ ਫੀਲਡ ਜਿਹੜਾ ਓਲੰਪਿਕ ਓਵਲ 'ਤੇ ਬਣਿਆ, ਐਕਟੀਵਿਟੀ ਸੈਂਟਰ ਆਪਣੇ ਮਿਨਰਲਸ ਦੇ ਵਿੱਚ। ਸੋ ਐਵਰੀਥਿੰਗ, ਬਾਕੀ ਸਰਵਿਸਿਜ਼ ਜਿਹੜੀਆਂ 988 ਮੈਂਟਲ ਵੈਲਨੈਸ ਲਾਈਨ ਸੀ, ਉਹਦਾ ਵੀ ਸਾਡੀ ਇੱਕ ਰਿਚਮੰਡ ਦੇ ਵਿੱਚ ਚੀਮੋ ਸਰਵਿਸ ਪ੍ਰੋਵਾਈਡ ਕਰਦੀ ਆ, ਉਹਨਾਂ ਨੂੰ ਕੰਟਰੈਕਟ ਦਿੱਤਾ ਗਿਆ ਸੀ ਵੀ ਉਹ ਲਾਈਨ ਜਿਹੜੀ ਆ 988 ਦੀ ਯੂਜ਼ ਕਰਨੀ। ਸੋ ਬਾਕੀ ਡਿਸਟ੍ਰਿਕਟ ਐਨਰਜੀ, ਹੋਰ ਵੀ waste water treatment, all these thing ਜਿਹੜੀਆਂ ਆਪਾਂ ਹੁਣ ਕਮਿਊਨਿਟੀ ਨੂੰ ਲੋੜ ਪੈਂਦੀ ਆ, ਆਪਾਂ ਸਿਟੀ ਨੂੰ ਰਨ ਕਿੱਦਾਂ ਕਰਨਾ, ਤਾਂ I think those are some big highlights. But ਸਭ ਤੋਂ ਵੱਡੀ ਜਿਹੜੀ ਚੀਜ਼ ਮੈਂ ਜ਼ਿਆਦਾ ਮੇਰਾ ਕੈਂਪੇਨ ਦੇ ਵਿੱਚ ਮੈਂ ਉਦੋਂ ਖੜ੍ਹਾ ਹੋਇਆ ਸੀ ਵੀ ਜਿਹੜੇ ਮਹਿੰਗਾਈ ਜਿਹੜੀ ਹੈ, ਘਰਾਂ ਦੀ ਮਹਿੰਗਾਈ ਆ, ਹੁਣ ਆਪਣੇ ਰਿਚਮੰਡ ਦੇ ਵਿੱਚ ਸਾਰਿਆਂ ਨੂੰ ਪਤਾ it's a very expensive city.
ਜੀ ਜੀ।
ਸੋ ਜਿਹੜੇ ਵੱਡੇ ਘਰ ਸੀ, ਮੇਰਾ ਬਿਗ ਪੁਸ਼ ਸੀਗਾ ਉਦੋਂ ਵੀ ਮਿਸਿੰਗ ਮਿਡਲ ਹੋਮਸ ਜਿਹੜੇ ਆਪਸ਼ਨ ਹੋਰ ਹੋਣੇ ਚਾਹੀਦੇ ਆ, ਤਾਂ ਜਿਹੜੀਆਂ ਵੱਡੀਆਂ ਲੋਟਾਂ ਆ ਉੱਥੇ ਦੋ ਦੋ ਘਰ ਬਣ ਸਕਣ ਜਾਂ ਹੋਰ ਵੀ ਕੋਈ ਆਪਸ਼ਨ ਆ ਸਕਦੀ ਹੈ, ਜਿੱਦਾਂ fourplex, sixplex, these things. ਸੋ ਉਹ ਵੀ ਅਗਰੀਮੈਂਟ ਜਿਹੜਾ ਸੀ ਰਿਚਮੰਡ ਦੇ ਨਾਲ, ਜਿਹਨੂੰ ਕਹਿੰਦੇ ਆ ਮਿਊਨਿਸਪਲ ਐਕਸੈਲਰੇਟਰ ਫੰਡ, ਉਹ ਪਹਿਲੇ 2 ਸਾਲਾਂ ਦੇ ਵਿੱਚ ਮੈਂ ਕਾਫੀ ਹਾਰਡ ਉਹਦੇ 'ਤੇ ਕੰਮ ਕੀਤਾ ਐਂਡ ਉਹ ਸਿਟੀ ਦੇ ਨਾਲ ਅਗਰੀਮੈਂਟ ਕੀਤੀ। ਸੋ ਕਾਫੀ ਅੱਛਾ ਰਿਲੇਸ਼ਨਸ਼ਿਪ ਮੇਰਾ ਹੈਗਾ ਸੀ ਸਿਟੀ ਦੇ ਨਾਲ, ਬਾਕੀ ਜਿਹੜੇ BC government ਦੇ ਨਾਲ ਜਿਹੜੇ ਰਿਪਰੈਜ਼ੈਂਟੇਟਿਵ ਸੀ। ਸੋ ਇਹ ਮਿਲ ਜੁਲ ਕੇ ਇਹ ਕਾਫੀ ਐਪਲੀਕੇਸ਼ਨਸ ਜਿਹੜੀਆਂ ਗਈਆਂ ਉਹ ਅਸੀਂ ਪੁਸ਼ ਕਰ ਸਕੇ। ਸੋ 650 million is a big, big contribution to the city.
Gangs ਜਿਹੜਾ ਮਨੀ ਲਾਂਡਰਿੰਗ ਜਾਂ ਡਰੱਗਸ ਬਹੁਤ ਵੱਡਾ ਇਸ਼ੂ ਹੈ। ਇਕੱਲਾ ਰਿਚਮੰਡ ਦਾ ਤੁਹਾਡੀ ਰਾਈਡਿੰਗ ਦਾ ਨਹੀਂ, ਹਰ ਇੱਕ ਥਾਂ ਦੇ ਉੱਤੇ ਇਸ ਤਰ੍ਹਾਂ ਦੇ ਇਸ਼ੂਜ਼ ਨੇ। ਇਹਦੇ ਲਈ ਤੁਹਾਨੂੰ ਲੱਗਦਾ ਕਿ ਕੁਝ ਲਿਬਰਲਸ ਦੀ ਇਸ ਟਰਮ ਦੇ ਵਿੱਚ ਕੁਝ ਕੀਤਾ ਗਿਆ ਜੀ?
ਯੈਸ, ਕਰਕੇ ਜੇ ਤੁਸੀਂ ਦੇਖੋ, ਆਪਾਂ ਪਹਿਲਾਂ ਵੀ ਗੱਲ ਕਾਫੀ ਇਹਦੇ ਤੇ ਕੀਤੀ। ਮੈਂ 20 ਸਾਲ BC government ਦੇ ਰਾਹੀਂ ਮੇਰਾ ਜਿਹੜਾ ਕੰਮ ਸੀਗਾ, ਇਹ youth prevention and these kinds of things ਦੇ ਵਿੱਚ ਕਾਫੀ ਧਿਆਨ ਦਿੱਤਾ ਸੀ।
ਜੀ ਜੀ
ਸੋ ਇਹਦੇ ਨਾਲ ਆਪਾਂ ਨੂੰ ਲੋੜ ਕਈ ਕੁਛ ਹੁੰਦਾ ਹੈ। ਇਹ ਕੰਪਲੈਕਸ ਇਸ਼ੂ ਹੈਗਾ। ਇਹ ਜਿਹੜਾ ਡਰੱਗ ਦੀ ਜਿਹੜੀ ਡਿਮਾਂਡ ਹੈਗੀ ਆ, ਉਹ ਜੇ ਆਪਾਂ ਦੇਖੀਏ, ਉਹ ਤਾਂ ਆਪਣਾ ਵੱਖਰਾ ਸ਼ੋਅ ਹੋ ਸਕਦਾ ਆ। ਬਟ ਜਿਹੜੇ ਟੂਲਸ ਹੁੰਦੇ ਆ, ਰਿਸੋਰਸਸ ਜਿਹੜੀਆਂ ਹੁੰਦੀਆਂ ਆਪਣੀ ਲਾਅ ਐਨਫੋਰਸਮੈਂਟ ਨੂੰ, ਪਬਲਿਕ ਸੇਫਟੀ, ਸਿਰਫ ਇਕੱਲਾ ਆਪਣੀ ਇੱਥੇ ਲੋਕਲ ਪੁਲਿਸ, ਸਰੀ ਪੁਲਿਸ ਹੋਵੇ ਜਾਂ RCMP ਸਾਡੇ ਰਿਚਮੰਡ, ਉਹਨਾਂ ਲਈ ਤਾਂ ਅਸੀਂ ਰਿਸੋਰਸਸ, ਟੂਲਸ ਹੋਰ ਲਿਆਂਦੀਆਂ, ਕ੍ਰਾਈਮ ਪ੍ਰੀਵੈਂਸ਼ਨ ਜੋ ਵੀ ਹੈਗੇ। ਪੈਸੇ ਇਕੱਲਿਆਂ ਦੀ ਲੋੜ ਨਹੀਂ ਹੁੰਦੀ, ਇਹ ਸਟ੍ਰੈਟਜੀਜ਼ ਡਿਫਰੈਂਟ ਯੂਜ਼ ਕਰਨੀਆਂ ਪੈਂਦੀਆਂ ਆ। ਸੋ ਪੋਰਟ ਦੇ ਉੱਪਰ ਜਿਹੜਾ ਰਿਸੋਰਸਸ ਐਂਡ ਟੂਲਸ ਜਾਂ ਸਿਰਫ ਆਪਣੇ ਇਕਵਿਪਮੈਂਟ, ਹਾਰਡਵੇਅਰ ਜਿਹੜਾ ਹੈਗਾ, scanning machines, these kinds of things, ਉਹਦੇ ਨਾਲ ਨਾਲ ਇੰਟੈਲੀਜੈਂਸ ਲੈਵਲ ਤੇ ਇਨਫੋਰਮੇਸ਼ਨ ਸ਼ੇਅਰ ਕਰਨੀ, ਉਹਦਾ ਬਹੁਤ ਧਿਆਨ ਦਿੱਤਾ ਗਿਆ ਸੀ। ਸੋ ਆਪਾਂ ਦੇਖਿਆ, ਤੁਸੀਂ ਵੀ ਰਿਪੋਰਟ ਕਰਦੇ ਰਹੇ ਆ ਵੀ ਕਿੰਨੇ ਲੈਬਸ
ਜੀ ਹੂੰ
ਬੰਦ ਹੋਏ, ਰੈਕੋਰਡ ਨੰਬਰ ਸੀਜ਼ਰਸ ਪਿਛਲੇ 18 ਮਹੀਨਿਆਂ ਦੇ ਵਿੱਚ। ਖਾਸ ਕਰਕੇ ਜਿਹੜਾ ਅਸੀਂ ਇਨਵੈਸਟਮੈਂਟ ਉਦੋਂ ਕੀਤਾ, ਉਹਦਾ ਰਿਜ਼ਲਟ ਪਿਛਲੇ 18 ਮਹੀਨਿਆਂ 'ਚ ਦੇਖਿਆ, 1000 tons of, or sorry, 1000 pounds the large seizures, ਏਡੇ ਏਡੇ seizures ਹੋ ਰਹੇ ਨੇ ਪੋਰਟ ਤੇ ਵੀ ਤਾਂ ਬਾਰਡਰਸ ਤੇ ਵੀ।
ਹੂੰ
ਸੋ ਹੁਣ ਨਾਲੇ ਜੇ ਆਪਾਂ ਅੱਜ ਤੱਕ ਗੱਲ ਆਈਏ, ਜਿੱਥੇ ਤੱਕ US ਦੇ ਵਿੱਚ ਵੀ ਹੁਣ ਬਾਰਡਰ ਉਹ ਸਿਕਿਉਰ ਕਰ ਰਹੇ ਆ ਐਂਡ ਉਹਦੇ ਨਾਲ ਵੀ ਕਾਫੀ ਫਰਕ ਪੈ ਰਿਹਾ। ਸੋ I think police ਕੋਲ ਇਸ ਵੇਲੇ ਜਿਹੜੀ ਇਨਵੈਸਟੀਗੇਟਿਵ ਟੂਲਸ ਹੈਗੇ ਆ, ਉਹਨਾਂ ਨੂੰ ਜ਼ਿਆਦਾ ਵਧਾਉਣ ਦੇ ਵਿੱਚ ਕਾਫੀ ਫਰਕ ਪਿਆ ਡੈਫੀਨਿਟਲੀ। ਨਾਲੇ ਇਹਦੇ ਨਾਲ ਨਾਲ ਜਿਹੜਾ ਰਿਜ਼ਲਟ ਆ, ਹੁਣ ਆਪਾਂ ਦੇਖੀਏ ਜਿਹੜੀ ਫੈਂਟਨਲ ਡਰੱਗ ਜਿਹੜੀ ਆ ਬਹੁਤ ਡੇਂਜਰਸ, ਜਿਹੜੀ ਮੌਤਾਂ ਕਈ ਹੋਈਆਂ, ਰਾਈਟ, ਉਹਦੇ ਨਾਲ ਉਹਦਾ ਵੀ ਰਿਜ਼ਲਟ 30% ਘਟ ਗਈਆਂ ਸਿਰਫ BC ਦੇ ਵਿੱਚ ਇਸ ਸਾਲ ਦੇ ਵਿੱਚ।
ਜੀ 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 ਹੁਣੇ ਰਿਪੋਰਟ ਆਈ ਜਿਹੜੀ।
ਯਾ, ਸੋ
ਬੈਂਸ ਸਾਹਿਬ, ਇਸ ਵੇਲੇ ਰਾਜਨੀਤਿਕ ਸਥਿਤੀ ਕਿਸ ਵੇਲੇ ਆ ਫੈਡਰਲ ਲੈਵਲ ਦੇ ਉੱਤੇ? ਪਿੱਛੇ ਜਿਹੇ ਰਿਪੋਰਟਾਂ ਆਉਣ ਲੱਗ ਪਈਆਂ ਸੀ ਕਿ ਕੰਜ਼ਰਵੇਟਿਵ ਬਹੁਤ ਉੱਤੇ ਚਲੇਗੀ, ਵੀ 220 ਸੀਟਾਂ ਲਿਜਾ ਸਕਦੇ ਆ। ਲਿਬਰਲਸ ਨੂੰ ਜਿਹੜੇ ਪੋਲਸ ਕਹਿ ਰਹੇ ਸੀ ਵੀ ਤੀਜੇ ਨੰਬਰ ਤੇ ਚਲੇ ਗਏ, ਸ਼ਾਇਦ 50 ਸੀਟਾਂ ਆ ਜਾਣ ਜਾਂ ਉਹ ਵੀ ਨਾ ਆਉਣ। ਹੁਣ ਗੱਲ ਸਾਰੀ ਦੀ ਸਾਰੀ ਰਿਵਰਸ ਹੋ ਗਈ ਆ। ਇਹ ਮਾਰਕ ਕਾਰਨੀ ਦੇ ਆਉਣ ਦਾ ਜਾਂ ਟਰੂਡੋ ਸਾਹਿਬ ਦੇ ਜਾਣ ਦਾ ਅਸਰ ਆ, ਜਾਂ ਜੋ ਅਮਰੀਕਾ ਦੇ ਵਿੱਚ ਹੋ ਰਿਹਾ ਉਹ ਇਧਰਲੇ ਪਾਸੇ ਇੰਪੈਕਟ ਕਰ ਰਿਹਾ? ਹੁਣ ਲਿਬਰਲਸ ਦਾ ਉੱਪਰ ਆਉਣਾ, ਇਹਦੇ ਪਿੱਛੇ ਤੁਹਾਨੂੰ ਕਿਹੜੀ ਗੱਲ ਲੱਗਦੀ ਹੈ?
I think ਹਰ ਇੱਕ ਚੀਜ਼ ਤੁਸੀਂ ਜਿਹੜੀ ਮੈਂਸ਼ਨ ਕੀਤੀ, ਇਹ ਤਿੰਨੇ ਹੀ ਚੀਜ਼ਾਂ ਦੇ ਨਾਲ ਕਾਫੀ ਫਰਕ ਜ਼ਰੂਰ ਪਿਆ। ਸੋ ਦੇਖੋ, ਮੈਂ ਖੁਦ ਵੀ ਕ੍ਰਿਟੀਕਲ ਸੀ ਆਪਣੀ ਓਨ ਗਵਰਨਮੈਂਟ ਦੇ ਵਿੱਚ, ਜਿੱਥੇ ਮੈਂ 2021 ਦੇ ਵਿੱਚ ਮੈਂ ਇੱਕ ਮੋਸ਼ਨ ਇੰਟਰੋਡਿਊਸ ਕੀਤਾ ਸੀ ਵੀ ਜਿਹੜਾ ਆਪਣੇ ਸਪੈਂਡਿੰਗ, ਆਪਰੇਸ਼ਨਲ ਸਪੈਂਡਿੰਗ ਜਿਹੜੀ ਆ ਸਰਕਾਰ ਦੀ, ਵੀ ਉਹਨੂੰ ਆਪਾਂ ਰਿਵਿਊ ਕਰੀਏ।
ਜੀ ਜੀ ਜੀ
ਇਹ 30 ਸਾਲ ਪਹਿਲਾਂ, ਮੋਰ ਦੈਨ 30 ਇਅਰਸ ਪਹਿਲਾਂ, ਜੌਨ ਕ੍ਰੈਚੀਅਨ ਦੇ ਜਦੋਂ ਪ੍ਰਾਈਮ ਮਿਨਿਸਟਰ ਸੀ ਤਾਂ ਉਹਨਾਂ ਦੇ ਥੱਲੇ ਪਾਲ ਮਾਰਟਨ ਹੋਣੀ ਸੀ, ਉਹਨਾਂ ਨੇ ਉਦੋਂ ਸਪੈਂਡਿੰਗ ਰਿਵਿਊ ਕੀਤੀ ਸੀ।
ਹੂੰ ਜੀ ਜੀ
ਇਹ ਵੱਡਾ ਪ੍ਰੋਜੈਕਟ ਸੀਗਾ ਜਿੱਥੇ ਵੀ ਤੁਸੀਂ ਗਵਰਨਮੈਂਟ ਦੇ ਡਿਪਾਰਟਮੈਂਟਸ ਜਾ ਕੇ ਦੇਖਣਾ ਵੀ ਆਪਾਂ ਸੇਵਿੰਗ ਕਿੱਥੋਂ ਕੱਢੀਏ, ਇਹ ਨਹੀਂ ਵੀ ਕਿ ਪ੍ਰੋਗਰਾਮ ਇਹ ਬੰਦ ਹੀ ਕਰ ਦਈਏ। ਕਰਕੇ ਜਿਹੜਾ ਇਹਦੇ ਦੋ ਚੀਜ਼ਾਂ ਹੁੰਦੀਆਂ। ਹੁਣ ਜਿੱਥੇ ਤੱਕ ਆਪਾਂ ਕੰਸਰਵੇਟਿਵ ਦੀ ਗੱਲ ਕਰ ਰਹੇ ਹਾਂ, ਉਹਨਾਂ ਦਾ ਪਲਾਨ ਹੁੰਦਾ ਆ ਵੀ ਆ ਕੇ ਅਸੀਂ ਕੱਟੀਏ ਪ੍ਰੋਗਰਾਮ, right?
ਜਿੱਦਾਂ ਅਮਰੀਕਾ 'ਚ ਹੋਇਆ।
Similar to America, right? ਕੱਟਣ ਦੇ ਨਾਲ ਤੁਸੀਂ, ਸੋ ਸੇਵਿੰਗ ਉਹਨਾਂ ਦੀ ਇਹ ਆ ਵੀ ਆਪਾਂ ਪ੍ਰੋਗਰਾਮ ਬੰਦ ਕਰ ਦਈਏ, ਪੈਸੇ ਆਪੇ ਹੀ ਸੇਵ ਹੋ ਜਾਣੇ, ਪਰ ਇਹ ਸ਼ਾਰਟਕਟ ਆ।
ਹੂੰ
ਇਹ ਹੋਣਾ ਚਾਹੀਦਾ ਵੀ ਤੁਸੀਂ ਜਾ ਕੇ ਜਿਹੜੀਆਂ ਸਹੂਲਤਾਂ ਤਾਂ ਸੇਵਾਵਾਂ ਆਪਾਂ ਨੂੰ ਸਾਰਿਆਂ ਨੂੰ ਡਿਜ਼ਰਵ ਕਰਦੇ ਆ ਕੈਨੇਡੀਅਨ, ਜਿਹੜੇ ਹੁਣ ਆਪਣੇ ਬਜ਼ੁਰਗ ਆ, ਹੁਣ we have ageing, ਸਭ ਤੋਂ ਵੱਡੀ ਪਾਪੂਲੇਸ਼ਨ ਆਪਣੀ ਏਜਿੰਗ ਪਾਪੂਲੇਸ਼ਨ ਆ। ਸੋ ਹੁਣ ਜੇ ਆਪਾਂ ਉੱਥੇ ਜਾ ਕੇ ਹੁਣ ਜਿੰਨੀਆਂ ਮੈਜਰਸ ਆਪਾਂ ਸੀਨੀਅਰਸ ਲਈ ਲਿਆਂਦੀਆਂ ਆ ਇਸ ਵੇਲੇ, old age security and other housing ਦਾ ਵੀ ਇੰਨਾ ਇਨਵੈਸਟਮੈਂਟ ਜਿਹੜਾ ਕੀਤਾ ਗਿਆ ਆ, ਤਾਂ ਜੇ ਆਪਾਂ ਇੱਕਦਮ ਕੱਟ ਦਈਏ, ਫਿਰ ਆਪਾਂ ਉੱਥੇ ਮੁੜ ਕੇ ਗੱਲ ਚੱਕਰ ਉੱਥੇ ਆ ਜਾਂਦਾ ਵੀ ਫਿਰ ਹਾਂ, ਸ਼ਾਇਦ ਆਪਣੀ ਫਾਈਨੈਂਸਿਸ ਠੀਕ ਹੋ ਜਾਣ, ਬਟ ਫਿਰ ਲੋਕਾਂ ਨੇ ਸਫਰ ਕਰਨਾ। ਸੋ ਸ਼ੋਰਟਕਟ ਨਹੀਂ ਕਰਨੀ ਚਾਹੀਦੀ, ਸਪੈਂਡਿੰਗ ਰਿਵਿਊ ਕਰਨੀ ਚਾਹੀਦੀ ਹੈ, ਉਹਦੇ ਵਿੱਚ ਆਪਾਂ ਸੇਵਿੰਗਸ ਫਾਈਂਡ ਕਰ ਸਕਦੇ ਹਾਂ। ਐਂਡ ਇਹੀ ਗੱਲ ਮਾਰਕ ਕਾਰਨੀ ਹੋਣਾਂ ਨੇ, ਮੇਰੀ ਜਦੋਂ ਉਹਨਾਂ ਨਾਲ ਗੱਲ ਵੀ ਸੀ ਹੋਈ, ਉਹਨਾਂ ਨੇ ਪਹਿਲਾਂ ਹੁਣੇ ਸਭ ਤੋਂ ਸ਼ੁਰੂ ਤੋਂ ਹੀ ਕਹਿ ਦਿੱਤਾ ਵੀ ਆਪਾਂ ਜਿਹੜੇ ਇੱਕ ਦੋ ਪੱਧਰ ਤੇ ਕੰਮ ਕਰਨਾ ਹੈ। ਇੱਕ ਤਾਂ ਉਹਨਾਂ ਨੇ ਬਜਟ ਸਪਲਿਟ ਕਰਤਾ ਆਲਰੇਡੀ। ਉਹਨਾਂ ਨੇ ਕਿਹਾ ਵੀ ਮੈਂ ਆਪਰੇਸ਼ਨਲ ਬਜਟ ਵੱਖਰਾ ਰੱਖਣਾ ਤਾਂ ਦੂਜਾ ਬਜਟ ਵੱਖਰਾ ਰੱਖਣਾ ਪ੍ਰੋਗਰਾਮਸ ਐਂਡ ਸਰਵਿਸਿਜ਼ ਵਾਲਾ।
ਅੱਛਾ ਜੀ,
ਸੋ ਆਪਰੇਸ਼ਨਲ ਬਜਟ ਤੋਂ ਸੇਵਿੰਗਸ ਫਾਈਂਡ ਕਰਕੇ ਤੁਸੀਂ ਆਪੇ ਫਿਰ ਉਸ ਚੀਜ਼ਾਂ ਤੇ ਪੈਸੇ ਪਾ ਸਕਦੇ ਆ। ਉਹਦੇ ਨਾਲ ਉਹਨਾਂ ਦਾ ਐਕਸਪੀਰੀਅੰਸ ਦੇਖੋ ਕਿੰਨਾ ਹੈਗਾ ਆ। ਜਦੋਂ ਵੀ ਕੋਈ ਲੋੜ ਪਈ 2008 ਦੇ ਵਿੱਚ, ਹੈ ਨਾ, ਜਦੋਂ ਆਪਣਾ ਫਾਈਨੈਂਸ਼ੀਅਲ ਕ੍ਰਾਈਸਿਸ US ਦੇ ਵਿੱਚ ਸ਼ੁਰੂ, ਮਾਰਕੀਟ ਤਾਂ ਉੱਥੇ ਜ਼ਿਆਦਾ ਕੰਟਰੋਲ ਹੁੰਦਾ, ਤਾਂ ਉਹਨਾਂ ਨੇ ਉਦੋਂ ਉਹਨਾਂ ਨੂੰ ਸੱਦਿਆ ਗਿਆ ਉਸ ਚੀਜ਼ ਤੇ ਨੂੰ ਫਿਕਸ ਕਰਨ ਲਈ।
ਬਿਲਕੁਲ।
ਨਾਲ ਨਾਲ ਉਦੋਂ ਹਾਰਪਰ ਗਵਰਨਮੈਂਟ ਜਿਹੜੀ ਸੀ ਕੰਸਰਵੇਟਿਵ ਦੀ, ਉਹਨਾਂ ਨੇ ਵੀ ਇਹਨਾਂ ਨੂੰ ਹਾਇਰ ਕੀਤਾ।
ਹੂੰ
ਜਿਮ ਫਲੇਅਰਟੀ ਦੇ ਨਾਲ, ਫਾਈਨਾਂਸ ਮਿਨਿਸਟਰ ਦੇ ਨਾਲ ਇਹਨਾਂ ਨੇ ਕੰਮ ਕੀਤਾ। ਫਿਰ ਜਦੋਂ ਯੂਰਪੀਅਨ ਯੂਨੀਅਨ ਦੇ ਵਿੱਚ ਚੈਲੰਜਸ ਆਈਆਂ, ਫਿਰ ਉੱਥੇ ਗਏ, ਇਹਨਾਂ ਨੂੰ ਗਵਰਨਰ ਬੈਂਕ ਆਫ ਇੰਗਲੈਂਡ ਦਾ ਬਣਾਇਆ। ਸੋ ਉਹਨਾਂ ਕੋਲ ਇਹ ਐਕਸਪੀਰੀਅੰਸ ਤਾਂ ਬਹੁਤ ਹੈ। ਐਂਡ I think ਜਿਹੜੇ ਕੈਨੇਡੀਅਨਸ ਬਹੁਤ ਆਪਣੇ ਜਿਹੜੀ VOTING public ਇੱਥੇ ਕੈਨੇਡਾ ਦੇ ਵਿੱਚ, they are very educated, ਉਹਨਾਂ ਨੂੰ ਪਤਾ ਆ ਇਹ ਗੱਲ। ਤਾਂ I think challenge ਇਹ ਸੀ ਵੀ ਜਿਹੜੀ ਆਪਣੀਆਂ ਮਹਿੰਗਾਈ ਦਾ, ਸੇਵਿੰਗਸ ਜਿਹੜੀਆਂ ਹੈਗੀਆਂ ਫੈਡਰਲ ਗਵਰਨਮੈਂਟ ਦੀਆਂ ਜਾਂ these kinds of things, ਜਿਹੜੀਆਂ ਖਾਸ ਕਰਕੇ ਪਿਛਲੇ ਕੋਵਿਡ ਤੋਂ ਲੈ ਕੇ ਗਲੋਬਲ ਲੈਵਲ ਤੇ 120 ਜਿਹੜੇ ਇਸ ਵੇਲੇ ਕਨਫਲਿਕਟ ਚੱਲ ਰਹੇ ਆ ਵਾਰ ਕਰਕੇ, ਉਹਦਾ ਪ੍ਰੈਸ਼ਰ ਕਾਫੀ ਸੀ। ਤਾਂ ਉਹਦੇ ਤੇ ਛੇਤੀ ਦੇਣੀ ਨਹੀਂ ਅਟੈਂਸ਼ਨ ਦਿੱਤਾ ਗਿਆ। ਆਪਣੇ ਟਰੂਡੋ ਸਾਹਿਬ ਦੇ ਨਾਲ ਆਪਣੇ ਜਿਹੜੇ ਫਾਈਨਾਂਸ ਮਿਨਿਸਟਰ ਸੀ, ਉਹਨਾਂ ਦੇ ਨਾਲ ਜਦੋਂ ਸਾਡੀਆਂ ਮੀਟਿੰਗਸ ਵੀ ਹੁੰਦੀਆਂ, ਅਸੀਂ ਪੁਸ਼ ਕਰ ਰਹੇ ਸੀ ਦੋ ਤਿੰਨ ਚੀਜ਼ਾਂ, ਤਾਂ ਉਹ ਨਹੀਂ ਹੋਈਆਂ। ਸੋ I think ਉਹਦੇ ਨਾਲ ਨਾਲ ਲੋਕੀ, like I said, very educated, so ਉਹਨਾਂ ਨੂੰ ਵੀ ਪਤਾ ਵੀ ਕਈ ਡਿਸੀਜਨਸ ਹੁਣ ਨਹੀਂ ਸੀ ਬਣਨੀਆਂ ਚਾਹੀਦੀਆਂ, ਇਹ ਲੇਟ ਹੋ ਗਏ to do some of the spending review, these kinds of things. So I think ਵੀ ਉਹਦੇ ਨਾਲ ਨਾਲ ਲੋਕੀ ਕਾਫੀ ਚੇਂਜ ਚਾਹ ਰਹੇ ਸੀ। ਸੋ ਇਹ ਸਾਡੇ ਨਾਲ ਹੁਣ ਅਸੀਂ ਵੀ ਪਬਲਿਕ ਦੇ ਨਾਲ ਗੱਲਾਂ ਕਰਦੇ ਹਾਂ ਐਂਡ ਇਹ ਫੀਡਬੈਕ ਸਾਨੂੰ ਵੀ ਮਿਲਦੀ ਸੀ। ਸੋ I think ਇਹ ਚੇਂਜ ਦੇ ਨਾਲ ਮੋਸਟ ਇੰਪੋਰਟੈਂਟ ਚੀਜ਼ ਇਹ ਸੀ ਵੀ ਕੋਈ ਕਾਬਲ ਬੰਦਾ ਆ ਕੇ ਇਸ ਕੰਮ ਦੇ ਵਿੱਚ ਧਿਆਨ ਦੇ ਸਕਣ। ਤਾਂ ਮਾਰਕ ਕਾਰਨੀ ਸਾਹਿਬ, ਤੁਹਾਨੂੰ ਜਿੱਦਾਂ ਮੈਂ ਕਹਿ ਕੇ ਹਟਿਆ, he is the best person for that job.
Mark Carney ਹੋਣਾਂ ਬਾਰੇ ਵੀ ਦੋ ਗੱਲਾਂ ਲੋਕ, ਇੱਕ ਤਾਂ ਜਿਹੜੇ ਇਹਨਾਂ ਦੇ ਕਹਿੰਦੇ ਵੀ ਇੰਨਾ ਵੱਡਾ ਬੰਦਾ ਜਾਂ ਇੰਨਾ ਜ਼ਿਆਦਾ ਇੰਟੈਲੀਜੈਂਟ ਆ ਕਿ ਪਹਿਲਾ ਨਾਨ ਬ੍ਰਿਟਿਸ਼ਰ ਆ ਜਿਹੜਾ ਉੱਥੋਂ ਦੇ ਉਹਨਾਂ ਦੀ ਬੈਂਕ, ਸੈਂਟਰਲ ਬੈਂਕ ਦੇ ਗਵਰਨਰ ਬਣਦੇ, ਵੀ ਪਹਿਲੀ ਵਾਰੀ ਹੋਇਆ ਕਿ ਉਹਨਾਂ ਨੇ ਕਿਸੇ ਨਾਨ ਬ੍ਰਿਟਿਸ਼ਰ ਨੂੰ ਬਣਾਇਆ। ਦੂਜਾ ਇਹ ਕਹਿੰਦੇ ਆ ਵੀ ਲਿਬਰਲ ਪਾਰਟੀ ਦੇ ਨਾਲ ਸਲਾਹਕਾਰ ਜਸਟਨ ਟਰੂਡੋ ਉਹਨਾਂ ਦੇ ਪਿੱਛੇ ਇਹੀ ਸੀ ਵੀ ਜਿਹੜੀਆਂ ਪਾਲਿਸੀ ਸੀ ਉਹਨਾਂ ਦੇ ਵਿੱਚ ਕੋਈ ਬਹੁਤ ਵੱਡੀ ਤਬਦੀਲੀ ਨਹੀਂ ਆਊਗੀ। ਤੁਹਾਨੂੰ ਲੱਗਦਾ ਕਿ ਇਹ ਲੀਡਰ ਜਾਂ ਪੀਐਮ ਬਣਨ ਤੋਂ ਬਾਅਦ ਕੋਈ ਬਹੁਤ ਵੱਡੀ ਤਬਦੀਲੀ ਕਰ ਸਕਣਗੇ ਜਿਹੜੀ ਉਹਨਾਂ ਦੇ ਨਾਲ ਹੁੰਦੇ ਨਹੀਂ ਕਰ ਸਕੇ?
ਵੈਲ, ਇੱਕ ਤਾਂ ਆਪਾਂ ਦੇਖ ਲਿਆ ਆਲਰੇਡੀ, ਉਹ ਬਹੁਤ ਸੀਰੀਅਸ ਬੰਦੇ ਨੇ। ਉਹਨਾਂ ਨੇ ਪਹਿਲੇ ਦਿਨ ਦੇ ਵਿੱਚ ਉਹਨਾਂ ਨੇ ਕਾਰਬਨ ਟੈਕਸ, ਉਹਨਾਂ ਨੇ ਕਿਹਾ ਵੀ ਮੈਂ ਇਹ ਕੱਟ ਦੇਣਾ ਕਰਕੇ ਇਹਦੇ ਨਾਲ ਆਪਾਂ ਨੂੰ ਕਾਫੀ ਚੈਲੰਜਸ ਆ ਰਹੀਆਂ ਆ। ਹਾਂ, ਪਹਿਲਾਂ ਜਦੋਂ ਕਾਰਬਨ ਟੈਕਸ ਇੰਟਰੋਡਿਊਸ ਕੀਤਾ ਸੀ ਗੋਰਡਨ ਕੈਂਪਬਲ ਉਹਨਾਂ ਨੇ BC ਦੇ ਵਿੱਚ, ਉਹ ਲੋਕਾਂ ਦੇ ਮਾਈਂਡ ਨੂੰ ਚੇਂਜ ਕਰ ਧਿਆਨ ਦਿੱਤਾ ਗਿਆ ਸੀ ਵੀ ਐਨਵਾਇਰਮੈਂਟ ਤੇ ਲੋਕ ਸਾਰੇ ਸੋਚਣ। ਤਾਂ ਉਦੋਂ ਮਾਡਲ ਉਹ ਹੁੰਦਾ ਸੀ revenue neutral, personal income tax ਘੱਟ ਜਾਂਦੀ ਸੀ, ਤਾਂ ਜਿੱਦਾਂ ਨਾਲ ਨਾਲ ਉਹ ਕਾਰਬਨ ਟੈਕਸ ਵੱਧਦਾ ਸੀ, ਪਰਸਨਲ ਇਨਕਮ ਟੈਕਸ ਘਟਦੀ ਸੀ। ਫੈਡਰਲ ਪ੍ਰੋਗਰਾਮ ਨਹੀਂ ਸੀ ਇੱਦਾਂ। ਹਰ ਦੋ ਵੱਖਰੇ ਸੂਬਿਆਂ 'ਚ ਆਪਣਾ ਓਨ ਪ੍ਰੋਗਰਾਮ, BC 'ਚ ਹਾਲੇ ਆਪਣਾ ਓਨ ਸੀਗਾ। ਸੋ ਇੱਕ ਤਾਂ ਡਿਸੀਜਨ ਮੇਕਿੰਗ ਇਹਨਾਂ ਨੇ ਆਲਰੇਡੀ ਦਿਖਾ ਦਿੱਤਾ ਗਿਆ। ਤਾਂ ਦੂਜੀ ਗੱਲ ਤੁਸੀਂ ਜਿਹੜੀ ਕਹੀ ਪਈ ਇਹ ਆਪਣੇ ਸਲਾਹਕਾਰ ਟਰੂਡੋ ਸਾਹਿਬ ਨਾਲ ਸੀ, ਉਹ ਤਾਂ ਇਹਨਾਂ ਨੇ ਮਗਰੋਂ ਪਿਛਲੇ 18 ਮਹੀਨਿਆਂ ਦੇ ਵਿੱਚ ਇਹਨਾਂ ਨੂੰ ਨਾਲ ਲਿਆਂਦਾ ਪਈ ਓਕੇ, ਹੁਣ ਸਾਨੂੰ ਆਹ ਆਈਡੀਆਜ਼ ਚਾਹੀਦੇ ਪਈ ਅਸੀਂ ਕਿੱਦਾਂ ਇਹਨਾਂ ਨੂੰ ਫਿਕਸ ਕਰੀਏ। ਤਾਂ ਇਹ ਤਾਂ ਕੰਜ਼ਰਵੇਟਿਵ ਪਾਰਟੀ ਦੀ ਜਿਹੜੀ ਪ੍ਰੋਪਾਗੈਂਡਾ ਆ ਉਹ ਕਰ ਰਹੇ ਆ। ਸਲਾਹਕਾਰ ਤਾਂ ਇਹ ਹਾਰਪਰ ਹੋਣਾਂ ਦੇ ਵੀ ਸੀ। ਸੋ ਜੇ ਹੁਣ ਉਹਨਾਂ ਦੇ ਸਲਾਹਕਾਰ ਤਾਂ ਇਹ US government ਦੇ ਵੀ ਸੀ, ਸਲਾਹਕਾਰ ਇਹ ਬ੍ਰਿਟਿਸ਼ ਗਵਰਨਮੈਂਟ ਦੇ ਵੀ ਸੀ। ਸੋ ਹੁਣ ਦੇਖੋ, ਜਦੋਂ ਕੋਈ ਵੀ ਪ੍ਰਾਈਮ ਮਿਨਿਸਟਰ ਆਉਂਦਾ ਆ, ਡਿਸੀਜਨ ਉਹਨਾਂ ਦੀਆਂ ਹੁੰਦੀਆਂ ਆ, ਉਹਨਾਂ ਨੇ ਆਪਣਾ ਏਜੰਡਾ ਲਿਆਉਣਾ ਆ। ਹੁਣ ਜੇ ਤੁਸੀਂ ਵੀ ਮੰਨ ਲਓ ਵੀ ਤੁਸੀਂ ਪ੍ਰਾਈਮ ਮਿਨਿਸਟਰ ਬਣ ਗਏ, ਤੁਸੀਂ ਆਪਣੇ ਖਿਆਲ ਅੱਗੇ ਲਿਆਉਣੇ ਆ ਵੱਧ ਤੋਂ ਵੱਧ, ਰਾਈਟ?
ਜੀ ਜੀ
ਸੋ ਫਾਈਨਲ ਡਿਸੀਜਨ ਤਾਂ ਪ੍ਰਾਈਮ ਮਿਨਿਸਟਰ ਦੀ ਹੁੰਦੀ ਆ। ਸੋ ਸਲਾਹਕਾਰ ਤਾਂ ਅਸੀਂ ਵੀ ਸਾਰੇ ਆ ਐਮਪੀਜ਼। ਜੇ ਉਹਨਾਂ ਨੇ ਸਾਡੀ ਵੀ ਨਹੀਂ ਸੁਣਨੀ ਤਾਂ ਉਹਨਾਂ ਨੇ ਹੋਰ ਕਿਸੇ ਦੀ ਬਾਹਰੋਂ ਨਹੀਂ ਸੁਣਨੀ। So those are their ideas. ਤਾਂ ਉਹਨਾਂ ਨੇ ਜਿਹੜਾ ਆਪਣਾ ਏਜੰਡਾ ਗਾਹਾਂ ਅੱਗੇ ਲਿਆਉਣਾ ਆ, ਉਹ ਕਈ ਵਾਰੀ it's tough to have a leader sometimes change from those things. ਉਹਨਾਂ ਤੇ ਫਿਰ ਪ੍ਰੈਸ਼ਰ ਪਾਉਣਾ ਪੈਂਦਾ ਆ।
ਜਿਹੜਾ ਇੱਕ ਰੌਲਾ ਪਿਆ, ਇੱਕ ਲੋਕਾਂ ਦੇ ਵਿੱਚ ਜਾਂ ਤਾਂ ਰੌਲਾ ਪੈ ਗਿਆ ਜਾਂ ਗੱਲ ਸੱਚੀ ਸੀਗੀ ਵੀ ਇਮੀਗ੍ਰੇਸ਼ਨ ਨੇ ਕੈਨੇਡਾ ਦਾ ਬਹੁਤ ਨੁਕਸਾਨ ਕਰਤਾ। ਸਾਲ 6 ਮਹੀਨੇ ਪਹਿਲਾਂ ਤੱਕ ਅਸੀਂ ਇਹੀ ਸੁਣਦੇ ਆਏ ਸੀ, ਜਾਂ ਤੁਸੀਂ ਵੀ ਜਾਣਦੇ ਕਿ ਸਾਰੇ ਮੀਡੀਆ ਦੇ ਵਿੱਚ ਇਹੀ ਜਾਂ ਜਿਹੜੀ ਵੀ ਕੋਈ ਰਿਪੋਰਟ ਸੀਗੀ ਕਿ ਕੈਨੇਡਾ ਨੂੰ ਇਮੀਗ੍ਰੇਸ਼ਨ ਦੀ ਲੋੜ ਆ, ਇੱਥੇ ਏਜਿੰਗ ਪੋਪੂਲੇਸ਼ਨ ਆ, ਇਹਨਾਂ ਤੋਂ ਬਿਨਾਂ ਸਾਡਾ ਕਦੇ ਵੀ ਨਹੀਂ ਸਰ ਸਕਦਾ, ਇਮੀਗ੍ਰੈਂਟਸ ਦਾ ਆਉਣਾ ਇੱਥੇ ਜ਼ਰੂਰੀ ਹੈ। ਫਿਰ ਇੱਕਦਮ ਟੋਨ ਬਦਲ ਗਈ, ਫਿਰ ਇਹ ਕਹਿਣ ਲੱਗ ਪਏ ਕਿ ਇਮੀਗ੍ਰੇਸ਼ਨ ਨੇ ਸਾਰਾ ਕੈਨੇਡਾ ਦਾ ਜਿਹੜਾ ਨੁਕਸਾਨ ਕਰਤਾ, ਜ਼ਿਆਦਾ ਆ ਗਏ, ਸਾਡੇ ਕੋਲੇ ਘਰ ਹੈ ਨਹੀਂ। ਇਹ ਚੀਜ਼ਾਂ ਕਿੱਦਾਂ ਬਦਲਦੀਆਂ? ਜਾਂ ਜਿਹੜਾ ਫਿਰ ਤੁਸੀਂ ਲਿਬਰਲ ਪਾਰਟੀ ਨੇ ਸਖਤੀ ਕਰਨੀ ਸ਼ੁਰੂ ਕੀਤੀ ਕਿ ਪਹਿਲਾਂ ਜ਼ਿਆਦਾ ਲੈ ਆਉਂਦੇ ਸੀ, ਬਾਅਦ ਚ ਸਖਤੀ ਸ਼ੁਰੂ ਕਰ ਦਿੱਤੀ, ਜਾਂ ਇਹ ਫੈਸਲਾ ਪਹਿਲਾਂ ਠੀਕ ਸੀ?
No, it's a very good question. Immigration ਦੀ ਲੋੜ ਆ, ਇਹ ਆਪਾਂ ਸਾਰਿਆਂ ਨੂੰ ਪਤਾ ਆ। ਸਿਰਫ ਇੱਥੇ ਨਹੀਂ, ਹਰ ਇੱਕ ਜਿਹੜੇ ਡਿਵੈਲਪਡ ਕੰਟਰੀਜ਼ ਹੈਗੇ ਆ, ਅਮਰੀਕਾ ਵੀ ਦੇਖ ਲਓ, ਰਾਈਟ?
ਜੀ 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 ਸੇਮ।
ਬਟ ਲੋੜ ਕਿਹਦੀ ਆ, ਉਹ ਆਪਾਂ ਨੂੰ ਜ਼ਿਆਦਾ ਧਿਆਨ ਦੇਣਾ ਪੈਂਦਾ, ਰਾਈਟ?
ਹੂੰ
ਇਹ ਹਰ ਇੱਕ ਹੁਣ ਦ ਪ੍ਰੋਬਲਮ ਜਿਹੜੀ ਕਾਫੀ ਗਰੋ ਕਿੱਥੋਂ ਹੋਈ, ਇੱਕ ਤਾਂ ਕੋਵਿਡ ਦੇ ਵਿੱਚ ਆਪਾਂ ਨੂੰ ਲੋੜ ਕਾਫੀ ਸੀ ਟੂ ਮੇਕ ਸ਼ੋਰ ਵੀ ਜਿਹੜੇ ਬਿਜ਼ਨਸ ਸੀਗੇ ਵੀ ਉਹ ਕੰਟੀਨਿਊ ਹੋਣ, ਇੱਦਾਂ ਨਾ ਹੋਵੇ ਵੀ ਉਹ ਬੰਦ ਹੀ ਹੋ ਜਾਣ। ਸੋ ਇਹ was immigrants were working, right? And they continue to work.
ਹੂੰ
The challenge is ਜਿਹੜਾ ਅਬਿਊਸ ਹੈ ਸਿਸਟਮ ਦਾ, ਉਹ ਉੱਥੇ ਬਹੁਤ ਆਪਾਂ ਇਹ ਜਿਹੜਾ ਹੁਣ ਡਾਇਲ ਡਾਊਨ ਕੀਤਾ ਆ, ਇਹ ਜਿਹੜਾ ਅਬਿਊਸ ਆਫ ਸਿਸਟਮ ਆ, ਉਹਦੇ ਤੇ ਪੁਸ਼ ਕੀਤਾ ਗਿਆ LMIA programme and ਉਹ ਵੀ ਜਿਹੜੇ ਹੁੰਦੇ, ਜਿਹੜਾ ਲੇਬਰ ਮਾਰਕੀਟ ਜਿਹੜਾ ਅਸੈਸਮੈਂਟ ਆ, ਹਰ ਇੱਕ ਸੂਬੇ ਨੇ ਸਾਨੂੰ ਦੱਸਣਾ ਵੀ ਸਾਡੇ ਸੂਬੇ ਦੇ ਵਿੱਚ ਆਹ ਮਾਰਕੀਟ ਦੀ ਲੋੜ ਆ ਸਾਨੂੰ।
ਹੂੰ
ਹੁਣ ਡੈਨੀਅਲ ਸਮਿਥ ਐਗਜ਼ਾਮਪਲ ਦਿੰਦਾ ਮੈਂ ਅਲਬਰਟਾ ਦਾ ਖਾਸ ਕਰਕੇ, ਕਰਕੇ ਉੱਥੇ ਪ੍ਰੋਪਾਗੈਂਡਾ ਇਦਾਂ ਦਾ, ਐਂਟੀ ਇਮੀਗ੍ਰੇਸ਼ਨ ਪ੍ਰੋਪਾਗੈਂਡਾ ਕਾਫੀ ਉੱਥੋਂ ਆਉਂਦਾ ਆ, ਰਾਈਟ?
ਹੂੰ ਹੂੰ ਜੀ ਜੀ
ਉਹਨਾਂ ਨੇ ਸਿਰਫ ਹਾਲੇ ਥੋੜੀ ਦੇਰ ਹੋਈ, ਸਾਲ ਪਹਿਲਾਂ ਕਿਹਾ ਵੀ ਮੈਨੂੰ 37,000 ਲੇਬਰ ਮਾਰਕੀਟ ਵਰਕਰਸ ਦੀ ਲੋੜ ਆ, ਇਮੀਗ੍ਰੈਂਟ ਵਰਕਰਸ। ਸੋ ਫਿਰ ਫੈਡਰਲ ਗਵਰਨਮੈਂਟ ਅਪਰੂਵ ਕਰੂਗੀ ਗਾਹਾਂ ਹਰ ਇੱਕ ਸੈਕਟਰ ਦੇ ਹਿਸਾਬ ਨਾਲ, ਜਿੱਦਾਂ ਉਹਨਾਂ ਨੇ ਸਾਨੂੰ ਦੱਸਣਾ।
ਹੂੰ
ਡਾਟਾ, ਉਹਨਾਂ ਦਾ ਡਾਟਾ ਸਾਨੂੰ ਦੱਸਦਾ ਆ। ਅਸੀਂ ਡਿਮਾਂਡ ਬਿਜ਼ਨਸ 'ਚ ਆ, ਰਾਈਟ? ਸਾਨੂੰ ਡਿਮਾਂਡ ਆਉਂਦੀ ਆ ਸੂਬਿਆਂ ਤੋਂ, ਇੰਡਸਟਰੀ ਤੋਂ, ਤਾਂ ਫਿਰ ਅਸੀਂ ਉਹਨਾਂ ਦਾ ਕੋਈ ਹੱਲ ਲੱਭਦੇ ਆ।
ਹੂੰ
ਇੱਦਾਂ ਹੀ ਆਪਣੀ ਐਜੂਕੇਸ਼ਨ ਸਿਸਟਮ ਸੀ। ਐਡਵਾਂਸ ਐਜੂਕੇਸ਼ਨ ਸਾਰੇ ਹਰ ਇੱਕ ਸੂਬੇ ਦੇ ਵਿੱਚੋਂ ਡਿਸੀਜਨਸ ਬਣਦੀਆਂ ਆ। ਸੋ ਆਪਾਂ ਉੱਥੇ ਵੀ ਕਾਫੀ ਅਬਿਊਜ਼ ਦੇਖਿਆ ਕਿ ਜਸਟ ਨਕਲੀ ਕਾਲਜ ਆਪਣੇ ਬਣੇ ਸੀਗੇ, ਐਕਸੈਪਟੈਂਸ ਲੈਟਰਸ ਦੇਣ, ਬੱਚਾ ਉੱਥੋਂ ਕਿਸੇ ਬਾਹਰੋਂ ਆ ਕੇ ਪੜ੍ਹਨ ਨੂੰ ਆਉਂਦਾ ਪਈ ਉਹ ਤਾਂ ਗਾਹਾਂ ਸਕੂਲ ਹੀ ਨਹੀਂ ਕੋਈ। So these kinds of problems were coming up and the problem ਮੇਰੇ ਹਿਸਾਬ ਨਾਲ ਇਹ ਆ, ਇੰਡਸਟਰੀ ਜਿਹੜੀ ਆਪਣੇ ਇੰਡਸਟਰੀ ਸੈਕਟਰ ਹੈ, ਦੇਖੋ ਤੁਸੀਂ ਆਪਣੇ ਬਿਜ਼ਨਸ ਸੈਕਟਰਸ ਨੇ ਕਿਸੇ ਨੇ ਨਹੀਂ ਕੰਪਲੇਨ ਕੀਤੀ ਪਈ ਇਮੀਗ੍ਰੈਂਟ ਜ਼ਿਆਦਾ ਆ ਗਏ।
ਹੂੰ
ਇਹ ਸੀ ਲੋਕਾਂ ਨੇ ਜਿਹੜਾ ਮਾਹੌਲ ਦੇ ਮੁਤਾਬਕ ਲੋਕੀ ਫੀਲ ਕਰਦੇ ਸੀ ਵੀ ਬਹੁਤ ਆ ਗਏ, ਵੀ ਵਾਟਸ ਗੋਇੰਗ ਔਨ, ਵੀ ਕੋਈ ਹੋ ਰਿਹਾ ਬਾਕੀ। ਐਂਡ ਇਹਦੇ ਵਿੱਚ ਪ੍ਰੋਬਲਮ ਜ਼ਰੂਰ ਸੀ ਕਰਕੇ ਜਿਹੜਾ ਹੁਣ ਕੋਈ ਬੇਸਿਸ ਤੇ ਨਕਲੀ ਬੇਸਿਸ ਤੇ ਅਬਿਊਜ਼ ਸਿਸਟਮ ਕਰਕੇ ਕੋਈ ਏਜੰਟ ਜਿਹੜਾ ਹੈਗਾ ਆ, ਆਪਣੇ ਆਹ ਇਮੀਗ੍ਰੇਸ਼ਨ ਕੰਸਲਟੈਂਟਸ ਜਿਹੜੇ ਹੈਗੇ ਆ, ਜਿਹੜੇ ਨਕਲੀ ਤੌਰ ਤੇ ਉਹਨਾਂ ਨੂੰ ਕੰਮ ਮੁੜ ਕੇ ਇੱਧਰ ਉੱਧਰ ਲਾਉਣ ਦੇ ਵਿੱਚ ਜਿਸ ਬਹਾਨੇ ਦੇ ਨਾਲ ਇੱਥੇ ਲਿਆਉਣਾ, ਫਿਰ ਅੱਗੇ ਕੋਈ ਉਹਨਾਂ ਦਾ ਕੋਈ ਸਿਚੁਏਸ਼ਨ ਨਹੀਂ ਹੈਗਾ, ਉਹਨਾਂ ਕੋਲ ਕੋਈ ਪਲਾਨ ਨਹੀਂ ਹੈਗਾ ਵੀ ਕਿੱਥੇ ਮੈਂ ਕੰਮ ਕੀ ਆ, then ਮਾਹੌਲ ਆਪੇ ਇੱਦਾਂ ਚੇਂਜ ਹੋ ਜਾਣਾ, ਰਾਈਟ? ਸੋ ਉਹ ਡਾਇਲ ਡਾਊਨ ਕਰਨ ਦੇ ਨਾਲ ਥੋੜ੍ਹੀਆਂ ਜਿਹੀਆਂ ਨਾਲੇ ਸਖਤੀ ਹੁਣ ਹਰ ਇੱਕ ਐਡਵਾਂਸ ਐਜੂਕੇਸ਼ਨ ਸਿਸਟਮ ਨੂੰ, LMI programs ਨੂੰ ਸਖਤੀ ਦਿੱਤੀ ਗਈ ਆ।
ਹੂੰ
ਤਾਂ ਮੇਨਲੀ ਹੁਣ ਗਾਹਾਂ ਜੇ ਦੇਖੀਏ, ਮੇਨ ਕੁਐਸਚਨ ਇਮੀਗ੍ਰੇਸ਼ਨ ਦੀ ਜ਼ਰੂਰ ਲੋੜ ਹੋਊਗੀ, ਪਰ ਹਰ ਇੱਕ ਸਕਿੱਲ ਦੇ ਮੁਤਾਬਕ ਹੋਊਗੀ, ਰਾਈਟ? ਆਪਾਂ ਨੂੰ ਹੁਣ ਜੇ ਦੇਖੀਏ, ਜੇ ਇੰਨੇ ਬੱਚੇ ਆਪਣੇ MBA degree ਕਰ ਗਏ, ਇੰਨੀ ਸ਼ਾਇਦ ਲੋੜ ਨਹੀਂ ਆਪਾਂ ਨੂੰ।
ਹੂੰ ਹੂੰ
ਹਾਊਐਵਰ ਉਹ ਇੱਥੇ ਕੈਨੇਡੀਅਨ ਐਜੂਕੇਸ਼ਨ ਉਹਨਾਂ ਨੇ ਹਾਸਲ ਕੀਤੀ ਆ, ਵਰਲਡਸ ਗ੍ਰੇਟੈਸਟ ਇੰਸਟੀਟਿਊਸ਼ਨਸ ਆਪਣੇ ਇੱਥੇ ਹੈਗੇ ਆ, ਸੋ ਉਹ ਜਿੱਥੇ ਮਰਜ਼ੀ ਦੁਨੀਆ 'ਤੇ ਜਾ ਸਕਦੇ ਪਏ ਅਸੀਂ ਕੈਨੇਡਾ ਪੜ੍ਹੇ ਆ, ਤਾਂ ਉਹਨਾਂ ਦੀ ਵੈਲਿਊ ਜ਼ਿਆਦੀ ਆ। ਸੋ ਉਹਦੇ ਨਾਲ ਨਾਲ ਭਾਵੇਂ ਉਹ MBA ਕੀਤੀ, ਪਰ ਉਹ ਹੁਣ ਕਾਫੀ ਜਿਹੜੀ ਐਡਮਿਨਿਸਟ੍ਰੇਸ਼ਨ ਜੌਬਸ ਹੈਗੀਆਂ, ਹਿਊਮਨ ਰਿਸੋਰਸਸ ਜੌਬਸ, ਇੱਦਾਂ ਦੀਆਂ ਜੌਬਸ, ਉੱਥੇ ਉਹ ਬੱਚੇ ਫਿੱਟ ਹੋ ਗਏ। ਸੋ ਲੋੜ ਆਪਾਂ ਨੂੰ ਫੇਰ ਵੀ ਰਹੂਗੀ ਜੇ ਆਪਾਂ ਇਕੋਨਮੀ ਨੂੰ ਵਧਾਉਣਾ ਆ, ਆਪਾਂ ਨੂੰ ਇਮੀਗ੍ਰੇਸ਼ਨ ਦੇ ਉਹਦੇ ਨਾਲ ਨਾਲ ਵਧੂਗੀ। ਹਾਊਐਵਰ ਉਹ ਸਕਿੱਲ ਦੇ ਮੁਤਾਬਕ ਆਪਾਂ ਨੂੰ ਬਹੁਤ ਕੇਅਰਫੁਲ ਰਹਿਣਾ ਪੈਣਾ ਵੀ ਉਹਨਾਂ ਲਈ ਜੌਬ ਹੋਊਗੀ ਤਾਂ ਸਕਿੱਲ ਉਹਨਾਂ ਦੇ ਯੂਜ਼ ਹੋਣਗੇ। ਸੋ ਹੁਣ ਫਿਊਚਰ ਦੇ ਵਿੱਚ ਮਾਰਕ ਕਾਰਨੀ ਉਹਨਾਂ ਨੇ ਵੀ ਕਿਹਾ ਆਪਾਂ ਨੂੰ ਹੁਣ ਬਹੁਤ ਲੋੜ ਹੋਊਗੀ ਇੱਥੇ ਬਿਲਡ ਕਰਨ ਲਈ ਚੀਜ਼ਾਂ, whether it's a housing infrastructure ਉਹਦੀ ਅਕ੍ਰੋਸ ਕੈਨੇਡਾ।
ਹੂੰ
ਸੋ ਇਹ ਪ੍ਰੋਗਰਾਮ ਤੇ ਆਪਾਂ ਜ਼ਰੂਰ ਤੁਸੀਂ ਵੀ ਧਿਆਨ ਦਿਓਗੇ, ਅਸੀਂ ਵੀ ਦਿਓਗੇ।
ਜੀ ਜੀ, ਬਹੁਤ ਬਹੁਤ ਸ਼ੁਕਰੀਆ ਬੈਂਸ ਸਾਹਿਬ। ਆਖਰ ਦੇ ਵਿੱਚ ਸਾਡੇ channel punjabi ਦੇ ਦਰਸ਼ਕ ਤੁਹਾਨੂੰ ਦੇਖ ਰਹੇ ਨੇ, ਉਹਨਾਂ ਨੂੰ ਸੁਨੇਹਾ ਕੋਈ ਆਖਰ ਦੇ ਵਿੱਚ ਕੋਈ ਗੱਲਬਾਤ ਕਹਿਣੀ ਚਾਹੋ ਜੀ?
ਨੋ, ਬਸ ਇੰਨਾ ਜ਼ਰੂਰ ਹੈ ਵੀ ਆਪਾਂ ਹੁਣ ਕਾਫੀ ਨੇੜੇ ਸ਼ਾਇਦ ਇਲੈਕਸ਼ਨ ਆ ਰਿਹਾ ਆ। ਸੋ ਮੈਂ ਆਪਣੇ ਬਾਰੇ ਮੋਸਟਲੀ ਕਹਿ ਸਕਦਾ ਹਾਂ ਵੀ ਰਿਚਮੰਡ ਦੇ ਵਿੱਚ ਜਿੱਥੇ ਤੱਕ ਮੇਰੀ ਰਿਲੇਸ਼ਨਸ਼ਿਪ ਹੈਗੀ ਹੈ ਸਿਟੀ ਦੇ ਨਾਲ, ਲੋਕਾਂ ਦੇ ਨਾਲ, ਆਪਣੇ ਹਰ ਇੱਕ ਲੈਵਲ ਗਵਰਨਮੈਂਟ ਦੇ ਨਾਲ, ਜਿਹੜੇ ਕੰਮ ਕਰਾਉਣ ਵਾਲੇ ਹੈਗੇ ਆ ਸਿਟੀ ਨੂੰ ਹੋਰ ਸਟਰੋਂਗ ਬਣਾਉਣ ਲਈ, ਤਾਂ ਉੱਥੇ ਜੌਬਸ ਕ੍ਰੀਏਟ ਕਰਨ ਲਈ, ਉੱਥੇ ਮੈਂ ਧਿਆਨ ਕੰਟੀਨਿਊ ਕਰੂੰਗਾ।
ਜੀ,
ਬਾਕੀ ਜੋ ਵੀ ਸਰਵਿਸਿਜ਼ ਦੀ ਲੋੜ ਹੋਊਗੀ, ਉਹਦੇ 'ਤੇ ਮੈਂ ਧਿਆਨ ਦਿੰਦਾ ਹਾਂ। ਤਾਂ I work every day just to do those things.
ਸ਼ੁਕਰੀਆ, ਬਹੁਤ ਬਹੁਤ ਮਿਹਰਬਾਨੀ ਜੀ, thank you very much.
Thank you, thank you.
ਦੋਸਤੋ, ਪਰਮ ਬੈਂਸ ਹੋਣਾਂ ਨਾਲ ਅਸੀਂ ਗੱਲਬਾਤ ਕੀਤੀ ਹੈ। ਆਉਣ ਵਾਲੇ ਸਮੇਂ ਦੇ ਵਿੱਚ ਵੱਖ-ਵੱਖ ਮੁੱਦਿਆਂ ਦੇ ਉੱਤੇ ਇਹਨਾਂ ਦੇ ਨਾਲ ਅਸੀਂ ਗੱਲਬਾਤ ਕਰਾਂਗੇ। ਰਾਜਨੀਤਿਕ ਮਾਹੌਲ ਹੁਣ ਥੋੜ੍ਹਾ ਜਿਹਾ ਗਰਮ ਹੋ ਜਾਣਾ ਆਉਣ ਵਾਲੇ ਦਿਨਾਂ ਦੇ ਵਿੱਚ ਜਦੋਂ ਇਲੈਕਸ਼ਨ ਆਉਂਦੀ ਹੈ, ਤੇ ਅਸੀਂ ਕੋਸ਼ਿਸ਼ ਕਰਾਂਗੇ ਕਿ ਵੱਧ ਤੋਂ ਵੱਧ ਤੁਹਾਡੇ ਨੁਮਾਇੰਦੇ ਜਾਂ ਤੁਹਾਡੇ ਬਣਨ ਜਾ ਰਹੇ ਨੁਮਾਇੰਦੇ, ਉਹਨਾਂ ਦੀ ਤੁਹਾਡੇ ਨਾਲ ਮੁਲਾਕਾਤ ਕਰਵਾਈਏ। ਅੱਜ ਦਾ ਪ੍ਰੋਗਰਾਮ ਇੱਥੇ ਖਤਮ ਕਰਦੇ ਹਾਂ। ਕੱਲ੍ਹ ਫਿਰ ਹਾਜ਼ਰ ਹੋਵਾਂਗੇ ਕੁਛ ਨਵੀਆਂ ਗੱਲਾਂ ਬਾਤਾਂ ਨਾਲ।